ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਪ੍ਰੋਟੀਨ ਰੋਜ਼ਾਨਾ ਖਾਣਾ ਜ਼ਰੂਰੀ ਕਿਉਂ ਹੈ। ਆਪਾਂ ਪਿਛਲੇ ਭਾਗ ਵਿੱਚ ਹੀ ਗੱਲ ਕਰ ਚੁੱਕੇ ਹਾਂ ਕਿ ਸਾਨੂੰ ਆਪਣੀ ਖੁਰਾਕ ਵਿੱਚ ਪ੍ਰੋਟੀਨ ਦੇ ਸਰੋਤ ਰੋਜ਼ਾਨਾ ਸ਼ਾਮਲ ਕਰਨੇ ਚਾਹੀਦੇ ਹਨ, ਕਿਉਂਕਿ ਪ੍ਰੋਟੀਨ ਨੂੰ ਸਾਡਾ ਸਰੀਰ ਆਪਣੇ ਅੰਦਰੋਂ ਪੈਦਾ ਨਹੀਂ ਕਰ ਸਕਦਾ। ਦਰਅਸਲ ਇਸ ਗੱਲ ਵਿੱਚ ਵੀ ਅੱਧੀ ਸੱਚਾਈ ਹੈ, ਉਸ ਦਾ ਕਾਰਨ ਸਮਝਦੇ ਹਾਂ। ਪ੍ਰੋਟੀਨ ਖੁਦ ਵੀ ਕਈ ਕਿਸਮਾਂ ਦੇ ਕਣਾਂ ਦਾ ਬਣਿਆ ਹੁੰਦਾ ਹੈ, ਜਿਸ ਨੂੰ ਵਿਗਿਆਨਿਕ ਭਾਸ਼ਾ ਵਿੱਚ ਅਮੀਨੋ ਐਸਿਡ ਆਖਦੇ ਹਨ। ਮਨੁੱਖੀ ਖੁਰਾਕ ਵਿੱਚ 20 ਕਿਸਮ ਦੇ ਅਮੀਨੋ ਐਸਿਡ ਹੁੰਦੇ ਹਨ। ਇਹਨਾਂ ਵਿੱਚੋਂ ਅੱਧੇ ਕੁ ਤਾਂ ਸਾਡਾ ਸਰੀਰ ਆਪਣੇ ਅੰਦਰੋਂ ਬਣਾ ਸਕਦਾ ਹੈ ਅਤੇ ਅੱਧੇ ਨਹੀਂ ਬਣਾ ਸਕਦਾ, ਜੋ ਕਿ ਸਾਨੂੰ ਖੁਰਾਕ ਚੋਂ ਲੈਣੇ ਜ਼ਰੂਰੀ ਹਨ। ਇਹ ਵੱਖੋ ਵੱਖਰੇ ਅਮੀਨੋ ਐਸਿਡ ਨੂੰ ਵੱਖੋ ਵੱਖਰੇ ਢੰਗ ਨਾਲ ਜੋੜ ਕੇ ਕਈ ਕਿਸਮਾਂ ਦੇ ਪ੍ਰੋਟੀਨ ਬਣਦੇ ਹਨ। ਕਈ ਜਿੰਮ ਜਾਣ ਵਾਲੇ ਲੋਕ BCAA ਨਾਮ ਦਾ ਇੱਕ ਪਾਊਡਰ ਖਾਂਦੇ ਹਨ। ਇਸ ਨਾਮ ਨਾਲ ਅਮੀਨੋ ਐਸਿਡ ਦੀ ਪੂਰਤੀ ਹੋ ਜਾਂਦੀ ਹੈ, ਜੋ ਸਾਡਾ ਸਰੀਰ ਆਪਣੇ ਅੰਦਰੋਂ ਨਹੀਂ ਬਣਾ ਸਕਦਾ। ਵੈਸੇ ਸੱਚਾਈ ਤਾਂ ਇਹ ਹੈ ਕਿ ਅਸੀਂ ਰੋਜ਼ਾਨਾ ਆਪਣੀ ਖੁਰਾਕ ਵਿੱਚੋਂ ਸਰੀਰਕ ਭਾਰ ਅਨੁਸਾਰ ਪ੍ਰੋਟੀਨ ਖਾ ਰਹੇ ਹਾਂ, ਤਾਂ ਸਾਨੂੰ ਕੁਦਰਤੀ ਖਾਣੇ ਵਿੱਚੋਂ ਹੀ ਸਾਰੇ ਅਮੀਨੋ ਐਸਿਡ ਆਪੇ ਆਪ ਮਿਲ ਜਾਣਗੇ। ਸਾਨੂੰ BCAA ਦੀ ਉਲਝਣ ਵਿੱਚ ਪੈਣ ਦੀ ਕੋਈ ਖਾਸ ਲੋੜ ਨਹੀਂ ਹੈ। ਭਾਵੇਂ ਮਨੁੱਖੀ ਸਰੀਰ ਆਪਣੇ ਅੰਦਰੋਂ ਪ੍ਰੋਟੀਨ ਨਹੀਂ ਬਣਾ ਸਕਦਾ, ਪਰ ਪੌਦੇ ਬਣਾ ਸਕਦੇ ਹਨ। ਫਲੀਦਾਰ ਪੌਦੇ ਜਿਵੇਂ ਕਿ ਮਟਰ, ਰਾਜਮਾ, ਦਾਲਾਂ ਆਦਿ। ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਇਹੋ ਜਿਹੇ ਜੀਵਾਣੂ ਹੁੰਦੇ ਹਨ ਜੋ ਕਿ ਹਵਾ ਵਿੱਚੋਂ ਮਿਲੀ ਹੋਈ ਨਾਈਟ੍ਰੋਜਨ ਨੂੰ ਵਰਤ ਕੇ ਪੌਦੇ ਅੰਦਰ ਸਮਾ ਦਿੰਦੇ ਹਨ, ਜਿਸ ਤੋਂ ਕਿ ਅੱਗੇ ਪ੍ਰੋਟੀਨ ਦੇ ਵੱਖੋ ਵੱਖਰੇ ਅਮੀਨੋ ਐਸਿਡ ਬਣਾਏ ਜਾ ਸਕਦੇ ਹਨ। ਇਹ ਪੌਦੇ ਹੋਰ ਜੰਗਲੀ ਜਾਨਵਰਾਂ ਦੀ ਖੁਰਾਕ ਬਣਦੇ ਹਨ, ਜਿਸ ਨਾਲ ਉਹਨਾਂ ਦੀਆਂ ਮਾਸਪੇਸ਼ੀਆਂ ਵਿਕਸਿਤ ਹੁੰਦੀਆਂ ਹਨ। ਪਰ ਇਹੋ ਜਿਹੇ ਲਾਭਦਾਇਕ ਜੀਵਾਣੂ ਮਨੁੱਖ ਜਾਂ ਕਿਸੇ ਹੋਰ ਜਾਨਵਰ ਵਿੱਚ ਨਹੀਂ ਹੁੰਦੇ। ਇਸ ਕਰਕੇ ਅਸੀਂ ਆਪਣੇ ਅੰਦਰੋਂ ਪ੍ਰੋਟੀਨ ਪੈਦਾ ਕਰਨ ਵਿੱਚ ਅਸਮਰੱਥ ਹੁੰਦੇ ਹਨ। ਤਾਂ ਕਰਕੇ ਪ੍ਰੋਟੀਨ ਖਾਣਾ ਸਾਡੇ ਲਈ ਜ਼ਰੂਰੀ ਹੈ, ਕਿਉਂਕਿ ਅਸੀਂ ਪ੍ਰੋਟੀਨ ਅੰਦਰੋਂ ਨਹੀਂ ਪੈਦਾ ਕਰ ਸਕਦੇ ਤੇ ਸਰੀਰ ਨੂੰ ਪ੍ਰੋਟੀਨ ਬਹੁਤ ਜ਼ਰੂਰੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ। ਆਪਾਂ ਅੱਗੇ ਵੀਡੀਓ ਇਸੇ ਨਾਮ ਦੇ ਰਿਲੇਟਡ ਹੀ ਪਾਵਾਂਗੇ। ਸਤਿ ਸ੍ਰੀ।